ਸਸ਼ੀਕਾਲ ਜੀ ਗਲੋਬਲ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਪ੍ਰਪ ਸਿੱਧੂ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਇੱਕ ਹੋਰ ਰਾਜ ਸਭਾ ਮੈਂਬਰ ਨੂੰ ਰਾਜ ਸਭਾ ਭੇਜਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਜਿਸ ਦੇ ਲਈ ਨਾਮਜ਼ਦਗੀ ਪੱਤਰ ਨੇ ਜਿਹੜੇ ਅੱਜ ਭਰ ਦਿੱਤੇ ਗਏ ਨੇ ਸੀਐਮ ਮਾਨ ਤੇ ਸੰਜੀਵ ਅਰੋੜਾ ਦੋਵੇਂ ਹੀ ਵੱਡੇ ਲੀਡਰ ਜੋ ਨਵੇਂ ਰਾਜ ਸਭਾ ਮੈਂਬਰ ਬਣ ਜਾਣੇ ਨੇ ਰਜਿੰਦਰ ਗੁਪਤਾ ਉਹਨਾਂ ਦੇ ਨਾਲ ਮੌਜੂਦ ਸਨ ਰਜਿੰਦਰ ਗੁਪਤਾ ਦੱਸਦੇ ਤੁਹਾਨੂੰ ਕਿ ਇੱਕ ਵੱਡੇ ਕਾਰੋਬਾਰੀ ਨੇ ਟ੍ਰਾਇਡੈਂਟ ਗਰੁੱਪ ਪੈਜੋ ਉਸਦੇ ਉਹ ਮਾਲਕ ਨੇ ਤੇ ਹੁਣ ਸਿਆਸਤ ਦੇ ਵਿੱਚ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਉਤਰੇ ਨੇ ਸੁਭਾਵਿਕ ਹੈ ਕਿ ਲਗਭਗ ਉਹਨਾਂ ਦਾ ਰਾਸ ਸਭਾ ਮੈਂਬਰ ਬੰਨਣਾ ਤੈ ਹੈ ਕਿਉਂਕਿ ਆਮ ਆਦਮੀ ਪਾਰਟੀ ਕੋਲੇ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਵਿੱਚ ਬੌਮਤ ਹੈ 92 93 ਸੀਟਾਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਦੇ ਕੋਲ ਨੇ ਇਸ ਸਮੇਂ ਸੁਰਾਸਭਾ ਮੈਂਬਰ ਰਜਿੰਦਰ ਗੁਪਤਾ ਜਿਹੜੇ ਉਹ 24 ਅਕਤੂਬਰ ਨੂੰ ਬਣ ਜਾਣਗੇ ਉਸ ਤੋਂ ਪਹਿਲਾਂ ਨਾਮਜ਼ਦਗੀ ਪੱਤਰ ਨੇ ਜਿਹੜੇ ਭਰਨੇ ਸਨ ਅੱਜ ਉਹਨਾਂ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਗਏ ਨੇ ਇਸ ਮੌਕੇ ਉਹਨਾਂ ਦੇ ਨਾਲ ਮੁੱਖ ਮੰਤਰੀ ਮਾਨਸਨ ਉਹਨਾਂ ਨੇ ਇਸ ਮੌਕੇ ਕਈ ਤਰ੍ਹਾਂ ਦੀ ਜਿਹੜੀ ਗੱਲਬਾਤ ਹੈ ਉਹ ਸਾਂਝੀ ਕੀਤੀ ਮੀਡੀਆ ਦੇ ਮੁਖਾਤਿਬ ਹੋਏ ਨੇ ਉਹ ਕੀ ਕੁਝ ਕਹਿਣਾ ਉਹਨਾਂ ਦਾ ਆਉ ਸੁਣਦੇ ਹਾਂ ਜੋ ਸੰਜੀਰੀ ਬਰੋੜਾ ਜੀ ਕਿਉਂਕਿ ਲੁਧਿਆਣਾ ਪੱਛਮੀ ਤੋਂ ਵਿਧਾਇਕ ਬਣ ਚੁੱਕੇ ਨੇ ਤੇ ਰਾਸ਼ਟਰਪਤੀ ਸੀਟ ਜਿਹੜੀ ਹੈ ਉਹ ਖਾਲੀ ਹੋਈ ਹੈ ਤਾਂ ਉਹਗੇ ਸਮਾਜ ਸੇਵੀ ਉਪਯੋਗਪਤੀ ਇੱਕ ਧਾਰਮਿਕ ਜਾਂ ਸਮਾਜਿਕ ਜਾਂ ਜਿੱਦੀਆਂ ਵੀ ਐਕਟੀਵਿਟੀਆਂ ਸਮਾਜ ਦੇ ਵਿੱਚ ਸ੍ਰੀ ਜੇਂਦਰ ਗੁਪਤਾ ਜੀ ਕਰਦੇ ਨੇ ਉਹਨਾਂ ਨੇ ਸੀ ਨਾਮਿਨੇਟ ਕੀਤਾ ਰਸਵਾ ਵਾਸਤੇ ਅੱਜ ਕਾਪਿਸ ਭਰੇ ਨੇ ਸੋ ਹੌਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਜੋ ਵੀ ਪ੍ਰੋਸੈਸ ਪਾਰਟ ਦੇ ਚੋਣ ਕਮਿਸ਼ਨ ਦਾ ਹੈ ਉਹਨੂੰ ਫਾਲੋ ਕਰਾਂਗੇ ਕਿਉਂਕਿ ਅਰੋੜਾ ਸਾਹਿਬ ਇਸ ਵਿਧਾਨ ਸਭਾ ਦੇ ਵਿੱਚ ਪਹੁੰਚ ਚੁੱਕੇ ਨੇ ਉਹਨਾਂ ਨੇ ਦੋ ਨਕਰਾਲੇ ਦੀ ਜ਼ਿੰਮੇਵਾਰੀ ਵੀ ਸੰਭਾਲੀ ਹੋਈ ਹੈ इंडस्ट्री ਤੇ ਬਾਗੋ ਸੋ ਗੁਪਤਾ ਰਜਿੰਦਰ ਗੁਪਤਾ ਜੀ ਬਹੁਤ ਗਰਾਉਂਡ ਤੋਂ ਬਹੁ ਥੱਲੇੋਂ ਉੱਠੇ ਨੇ ਬੜੀਆਂ ਸਖਤ ਮਿਹਨਤਾਂ ਕਰਕੇ ਆਪਣੀਆਂ ਫੈਕਟਰੀਆਂ ਬਣਾਈਆਂ ਔਰ ਸਮਾਜ ਦੇ ਵਿੱਚ ਜਦੋਂ ਵੀ ਕੋਈ ਕਿਸੇ ਕਿਸਮ ਦੀ ਲੋੜ ਕਿਸੇ ਪਾਮ ਇਹਨਾਂ ਦੇ এমਪਲਾਈ ਨੂੰ ਪਾਣੇ ਕਿਸ ਨੂੰ ਇਥਾਈ ਫੁਲਕੇ ਦਸਬੰਦ ਵੀ ਕੱਢਦੇ ਐ ਔਰ ਸਾਡੇ ਮਰਨਾਲਾ ਇਲਾਕੇ ਦੇ ਵਿੱਚ ਬੜਾ ਇਹਨਾਂ ਦਾ ਸਦਕਾਰ ਨਾਲ ਮੰਗ ਹੈ ਜੀ ਮੈਨੂੰ ਸ਼ੁਕਾਮਨਾ ਮੈਂ ਦਿਨਾ ਤੇ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਤਰੱਕੀ ਲਈ ਇਹ ਸੈਂਟਰ ਸਰਕਾਰ ਕੋਲੇ ਆਪਣਾ ਜਿੱਥੇ ਪੱਖ ਵੀ ਰੱਖਣਗੇ ਤੇ ਨਾਲ ਨਾਲ ਪੰਜਾਬ ਦੀ ਤਰੱਕੀ ਲਈ ਬਹੁਤ ਖੁਸ਼ਕ ਕਿਉਂਕਿ ਇਹਨਾਂ ਕੋਲੇ ਤਜਰਬਾ ਹੈ ਤਾਂ ਉਹ ਲੈ ਕੇ ਵੀ ਆਉਣਗੇ ਉੱਥੇ ਜੋ ਪੰਜਾਬ ਦੇ ਹੱਕ ਮੰਗਦੇ ਨੇ ਉਹਨਾਂ ਦੇ ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ ਬੁਲੰਦ ਸੀਐਮ ਸਰ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਕੋਈ ਵੀ ਇਲੈਕਸ਼ਨ ਆ ਜਿਹੜਾ ਰਾਜ ਸਭਾ ਦਾ ਨੋਮੀਨੇਸ਼ਨ ਹੋਈਆਂ ਤੇ ਜਿੱਤ ਗਿਆ ਮੰਨੀ ਪਰ ਇਸ ਵਾਰ ਇੱਕ ਦੋ ਹੋਰ ਨੋਮੀਨੇਸ਼ਨਾਂ ਵੀ ਸਾਹਮਣੇ ਆਈਆਂ ਨੇ ਕੋਈ ਜੈਪੁਰ ਤੋਂ ਹੈ ਇੱਕ ਮਹਾਰਾਸ਼ਟਰ ਤੋਂ ਹੈ ਤੇਲੰਗਾਨਾ ਤੇਲੰਗਾਨਾ ਤੋਂ ਵੀ ਕਰੇਜ ਪਰ ਵਿਦਆਉਟ ਪ੍ਰਪੋਜ਼ਲ ਕਿਸੇ ਜਿਸ ਤਰ੍ਹਾਂ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਐਮ ਐਲ ਏ ਵਾਸਤੇ ਜਾਂ ਐਮ ਪੀ ਲੋਕ ਸਭਾ ਵਾਸਤੇ ਜੇ ਤੁਸੀਂ ਕਾਗਜ਼ ਭਰਦੇ ਹੋ ਤਾਂ ਤੁਹਾਨੂੰ 10 ਵੋਟਰਾਂ ਵੱਲੋਂ ਪ੍ਰਪੋਜ਼ਲ ਉਸ ਇਲਾਕੇ ਦੇ 10 ਵੋਟਰਾਂ ਵੱਲੋਂ ਪ੍ਰਪੋਜ਼ਲ ਚਾਹੀਦਾ ਇਹਦੇ ਵਿੱਚ 10 ਐਮ ਐਲ ਏਜ਼ ਵੱਲੋਂ ਚਾਹੀਦੇ ਪਰ ਉਹਦਾਂ ਵਿੱਚ ਕਿਸੇ ਦੇ ਐਮ ਐਲ ਏ ਦੀ ਪ੍ਰਪੋਜ਼ਲ ਨਹੀਂ ਹੈ ਜਿਨ੍ਹਾਂ ਨੇ ਵੋਟਾਂ ਪਾਉਣੀ ਹੈ ਸੋ ਹੱਕ ਤਾਂ ਹਰੇਕ ਨੂੰ ਹੈ ਕਾਗਜ਼ ਭਰਨ ਦਾ ਪਰ ਇਹ ਵੀ ਅੱਗੇ ਹੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੂੰ ਜਾਂ ਸ਼ਰਤਾਂ ਪੂਰੀਆਂ ਕਰਦੇ ਚੱਲੀ। ਦੂਸਰੇ ਐਮ ਸਾਹਿਬ ਇਸ ਦੇ ਨਾਲ ਹੀ ਜੜਤ ਰਲ ਕਰਨ ਦੀ ਇਹ ਸੀਟਿੰਗ ਨੂੰ ਮਨਜ਼ੂਰੀ ਨਹੀਂ ਦਿੱਤੀ। ਆਪ ਲੋਕੋ ਤਾਂ ਕੌਣ ਪਾਏਗੀ? ਮਾਨਯੋਗ ਹਾਈ ਕੋਰਟ ਨੇ ਸਾਨੂੰ ਡੀਸੀਟਿੰਗ ਨਹੀਂ ਮਨਜ਼ੂਰੀ ਦਿੱਤੀ। ਕੇਂਦਰ ਸਰਕਾਰ ਤਾਂ ਕਰੂਗੀ ਤਾਂ ਕਿ ਡੀਸੀਟਿੰਗ ਨਹੀਂ ਹੋਣੀ ਇੱਥੇ ਤੋਂ ਪਤਾ ਲੱਗਦਾ ਹੈ ਨਾ ਕਿ ਕੌਣ ਜ਼ਿੰਮੇਵਾਰ ਹੈ। ਉਹ ਕਹਿੰਦੇ ਅਸੀਂ ਡੀਸੀਟਿੰਗ ਦੀ ਮਨਜ਼ੂਰੀ ਨਹੀਂ ਦਿੱਤੀ। ਇਸੇ ਕਰਕੇ ਤਾਂ ਪਹਿਲਾਂ ਜਿਹੜੀ ਪ੍ਰੋਬਲਮ ਹੈ ਕਿ ਉਹ ਜਦੋਂ ਥੋੜਾ ਜਿਹਾ ਕੋਈ ਕਿਸੇ ਦਰਿਆ ਨੂੰ ਸਾਫ ਕਰਨ ਦੀ ਗੱਲ ਚੱਲਦੀ ਮਾਈਨਿੰਗ ਹੈ ਜੀ ਤਾਂ ਮਾਈਨਿੰਗ ਜਦੋਂ ਮੰਨਜੋਗ ਹਾਈ ਕੋਰਟ ਨੇ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਡੀਸੀਪਲਿਨਿੰਗ ਨੇ ਮਨਜ਼ੂਰੀ ਦਿੱਤੀ ਤਾਂ ਅਸੀਂ ਫੋਲੋ ਕਰਾਂਗੇ ਗਾਈਡਲਾਈਨ ਸਾਰੀਆਂ ਉਹਨਾਂ ਦੀ ਤੇ ਤਾਂ ਕਿ ਭਵਿੱਖ ਦੇ ਵਿੱਚ ਇਸ ਥਾਂ ਤੇ ਚਲੋ ਐ ਤਾਂ ਕੁਦਰਤ ਹੈ ਉਹ ਤਾਂ ਜਮੂਗਜ਼ਬੀਰ ਤੋਂ ਲੈ ਕੇ ਉੱਤਰਾਖੰਡ ਦੇ ਵਿੱਚ ਤੋਂ ਅਸਾਮ ਤੱਕ ਹੜਾਂ ਦੇ ਮਾਰ ਚੱਲ ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਹੈ ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਜੀ ਹਾਂਜੀ ਹਾਂਜੀ ਉਹਦੇ ਵਿੱਚ ਵੀ ਪਾਰਟੀ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਨੇ ਸੰਧੂ ਸਾਹਿਬ ਤੇ ਉਹਨਾਂ ਦੇ ਵੀ ਨਾਮਿਨੇਸ਼ਨ ਜਿਹੜੀ ਹੈ ਆਉਣ ਵਾਲੇ ਦਿਨਾਂ ਚ ਹੋਊਗੀ ਤੇ ਅਸੀਂ ਆਪਣੀ ਪਾਰਟੀ ਵੱਲੋਂ ਪ੍ਰਚਾਰ ਕਰਾਂਗੇ ਪਾਰਟੀ ਨੇ ਹੁਣ ਤੱਕ ਸਾਡੇ 3.5 4 ਸਾਲਾਂ ਦੇ ਵਿੱਚ ਜੋ-ਜੋ ਲੋਕ ਪ੍ਰਾਈਸ ਸਕੀਮਾਂ ਜੋ-ਜੋ ਪੰਜਾਬ ਲਈ ਜਿਹੜੇ ਫੈਸਲੇ ਲਏ ਨੇ ਅਸੀਂ ਉਹ ਸਾਰੇ ਪ੍ਰਚਾਰ ਕਰਾਂਗੇ ਦੇਮੋਕ੍ਰੇਸੀ ਹੈ ਬਾਕੀ ਫੈਸਲਾ ਤਲੋਕ ਹੈ। ਜੀਮ ਸਰ ਸੀਜੀਐ ਦਾ ਇਸ਼ੂ ਬੜਾ ਇਸ ਟਾਈਮ ਚੱਲ ਰਿਹਾ ਹੈ। ਤੁਸੀਂ ਜਿਹੜੇ ਸੀਐਮ ਸੁਪਰੀ ਸਟੇਟ ਦੇਖੋ ਬਹੁਤ ਹੀ ਸ਼ਰਮਨਾਕ ਗੱਲ ਹੈ। ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਸਾਡੇ ਦੇਸ਼ ਦੇ ਚੀਫ ਜਸਟਿਸ ਜਿਹੜੇ ਨੇ ਉਹਨਾਂ ਵੱਲ ਕੋਈ ਜੁੱਤੀ ਸੁੱਟ ਕੇ ਅਪਮਾਨ ਕੀਤਾ ਜਾਣਾ ਜਾਂ ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਧਮਕੀਆਂ ਉਹਨਾਂ ਨੂੰ ਉੱਟਣ ਦੀਆਂ ਜਾਂ ਉਹਨਾਂ ਦਾ ਸਿਰ ਪਾੜ ਦਿਓ ਉਹਨਾਂ ਦਾ ਇਹ ਮੰਗਣ ਵਾਲੇ ਨੇ ਤਾਂ ਕਿੱਥੇ ਬੈਠ ਕੇ ਸੋ ਇਹ ਮੈਨੂੰ ਲੱਗਦਾ ਨਹੀਂ ਕਿ ਇਹ ਸਾਡੇ ਜੁਡੀਸ਼ੀਅਲ ਸਿਸਟਮ ਵਾਸਤੇ ਜਾਂ ਸਾਡੇ ਜਿਹੜਾ ਸੋਸ਼ਲ ਬਾਂਡਿੰਗ ਵਾਸਤੇ ਸਾਡੇ ਭਾਈਚਾਰੇ ਵਾਸਤੇ ਕੋਈ ਇਹ ਚੰਗੀ ਗੱਲ ਹੈ ਕਿਉਂਕਿ ਭਾਰਤੀ ਗੁਲਦਸਤਾ ਹੈ ਗੁਲਦਸਤੇ 'ਚ ਹਰ ਕਿਸਮ ਦਾ ਰੰਗ ਹੁੰਦਾ ਗੁਲਦਸਤੇ 'ਚ ਹਰ ਕਿਸਮ ਦੇ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ ਇੱਕੋ ਰੰਗ ਦੇ ਫੁੱਲਾਂ ਵਾਲੇ ਗੁਲਦਸਤੇ ਨੂੰ ਤੁਸੀਂ ਜ਼ਿਆਦਾ ਦੇਰ ਦੇਖ ਨਹੀਂ ਸਕਦੇ ਸੋ ਭਾਰਤੀ ਗੁਲਦਸਤਾ ਸਾਡਾ ਦੇਸ਼ ਵਿੱਚ ਹਰ ਇੱਕ ਨੂੰ ਹੱਕ ਹੈ ਉਹ ਬਹੁਤ ਥੱਲੇੋਂ ਬਹੁਤ ਛੋਟੇ ਪਰਿਵਾਰ ਚ ਗਰੀਬ ਪਰਿਵਾਰ ਚ ਉੱਠ ਕੇ ਐਡੀ ਵੱਡੀ ਕੁਰਸੀ ਤੇ ਬੈਠ ਕੇ ਸ਼ਾਇਦ ਇਹ ਹੀ برداشت ਨਹੀਂ ਹੁੰਦਾ ਹੋਣਾ ਉਹਨਾਂ ਨੂੰ ਕਿਉਂਕਿ ਉਹਨਾਂ ਨੇ ਤਾਂ ਹਮੇਸ਼ਾ ਜਾਤੀਵਾਦੀ ਲੜਾਈ ਲੜੀ ਹਮੇਸ਼ਾ ਉਹਨਾਂ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਸਾਡੀ ਪਾਰਟੀ ਸੈਕੂਲਰ ਪਾਰਟੀ ਹੈ ਅਸੀਂ ਸਾਰੇ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਪੀਐਮ ਸਾਹਿਬ ਵੀ ਇਹ ਨਿੰਦਨਯੋਗ ਹੈ ਅਵਿੰਦਰ ਨੂੰ ਮੰਦੀ ਡੈਥ ਹੋ ਗਈ ਆ 24 ਘੰਟਿਆਂ ਦੇ ਅੰਦਰ ਦੋ ਪੰਜਾਬੀ ਜਵਾਨ ਤੇ ਪੰਜਾਬ ਦੇ ਦੋ ਵੱਡੇ ਨੌਜਵਾਨ ਜਿਹੜੇ ਆ ਉਹ ਨਾਲ ਵੀ ਦੇਖੋ ਕੱਲ ਮੈਂ ਸੰਸਕਰਤੇ ਵੀ ਗਿਆ ਸੀ ਰਾਜਵੀਰ ਜਵੰਦਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਦੀ ਦੇ ਨੇੜੇ ਉਹਨਾਂ ਦਾ ਇੱਕ ਐਕਸੀਡੈਂਟ ਹੋਇਆ ਤੇ ਉਹ ਚਮਤੂਗੀ ਤੇ ਰਾਤੀ ਖਬਰ ਸੁਣੀ ਕਿ ਮਾਨਯੋਗ ਮਾਨੀ ਬਾਡੀ ਬਿਲਡਰ ਬ੍ਰਿੰਦਰ ਕੁਮਾਰ ਨੂੰ ਮਿਲਿਆ ਤੁਹਾਨੂੰ ਸੋ ਪ੍ਰਮਾਤਮਾ ਦੇ ਅਰਦਾਸ ਹੈ ਪਹਿਲਾਂ ਤਾਂ ਦੋਨੇ ਪਰਿਵਾਰਾਂ ਨੂੰ ਵਾਪਰਮਾਤਮਾ ਪਾਣਾ ਮੰਨਦਾ ਵਰ ਬਖਸ਼ੇ ਬਾਕੀ ਇਹ ਜਿਹੜਾ ਅੱਜਕੱਲ੍ਹ ਜਿਵੇਂ ਬਰਿੰਦਰ ਘੁੰਮ ਮਨੋਰੰਧਾ ਦਾ ਹਾਰਟ ਅਟੈਕ ਦੱਸਿਆ ਜਾਂਦਾ ਕਿ ਅਸੀਂ ਪਹਿਲਾਂ ਦੇਖਦੇ ਹਾਂ ਕਬੱਡੀ ਵਾਲੇ ਪਲੇਅਰ ਵੀ ਕਾਫੀ ਜੰਗ ਦੇ ਵਿੱਚ ਸੋ ਕਈ ਵਾਰੀ ਅੱਜਕੱਲ੍ਹ ਜਿਸ ਤਰ੍ਹਾਂ ਦਾ ਲਾਈਫ ਸਟਾਈਲ ਹੈ ਜਾਂ ਲਿਆ ਜਿਸ ਤਰ੍ਹਾਂ ਦਾ ਰਹਿਣ ਸਹਿਣ ਹੈ ਉਹਦੇ ਵਿੱਚ ਕੋਈ ਵੀ ਬੰਦਾ ਇਸ ਤਰ੍ਹਾਂ ਆਪਾਂ ਆਪਣੇ ਰਿਸ਼ਤੇਦਾਰੀਆਂ ਦੋਸਤਾਂ ਨੂੰ ਤੱਕ ਜੀ ਦੇਖਦੇ ਮਤਲਬ ਕਿਸੇ ਬਾਰੇ ਕਹਿ ਨਹੀਂ ਸਕਦਾ ਪਹਿਲਾਂ ਹੁੰਦਾ ਸੀਗਾ ਜਦੋਂ ਲੋਕੀ ਇੰਡਾ ਚ ਖੁਰਾਕਾਂ ਜਿਹੜੀਆਂ ਵਿਦਆਊਟ ਪੈਸਟੀਸਾਈਡ ਜਾਂ ਵਿਦਆਊਟ ਰੇਹਾਂ ਸੁਪਰੀਆਂ ਹੁੰਦੀਆਂ ਸੀ ਕੱਲ ਉਹ ਤੋਂ ਹੋਰ ਸਿੱਪ ਕਹਿੰਦੇ ਪੁਰਾਣੀਆਂ ਖੁਰਾਕਾਂ ਕਾਦੀਆਂ ਯਾ ਪਲਾਣੇ ਦੀ ਪੁਰਾਣੀਆਂ ਖੁਰਾਕਾਂ ਦਾ ਮਤਲਬ ਹੋ ਗਿਆ ਕਿ origignal ਉਹ ਬਿਨਾ ਮਲਾਵਟ ਤੋਂ ਹੁਣ ਤੁਸੀਂ ਦੇਖੋ ਕਿ ਖੰਗ ਦੀ ਦਵਾਈ ਦੇ ਵਿੱਚ ਕੀ ਕੀ ਮਲਾਜ ਜ਼ਹਿਰਾ ਮਲਾਈਆਂ ਪਈਆਂ ਤੇ ਬੱਚਿਆਂ ਤੇ ਤੇ ਹਰ ਗੱਲ ਜਿਹੜੀ ਆ ਉਹ ਕਮਰਸ਼ੀਅਲ ਨਿੱਜ ਵਾਸਤੇ ਜ਼ਿਆਦਾ ਹੋ ਗਿਆ ਸੋ ਦੁੱਧ ਤੋਂ ਲੈ ਕੇ ਖੂਨ ਤੱਕ ਜੜਜਾਲੀ ਨਿਕਲ ਰਿਹਾ ਅੱਜਕੱਲ ਸੋ ਦਵਾਈਆਂ ਜਿਹੜੀ ਜਿਹੜੀ ਦਵਾਈ ਹੈ ਉਹ ਜ਼ਹਿਰ ਬਣ ਰਹੀ ਹੈ ਅਪਰੋਥੇ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ ਇਹ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਨੇ ਜੀ ਸਰਕਾਰ ਵੱਲੋਂ ਜੇ ਮੈਂ ਵੀ ਹੀ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣਾ origianality ਵਾਲਾ ਉਹ ਆਰਗੈਨਿਕ ਚੀਜ਼ਾਂ ਖਾਓ ਤੇ ਮੈਂ ਵਪਾਰੀਆਂ ਨੂੰ ਜਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਟਾਣੇ ਤੇ ਬੈਠੇ ਆ ਉਸੇ ਟਾਣੇ ਨੂੰ ਵੱਡੋ ਨਾ ਠੀਕ ਹੈ ਪੈਸੇ ਬਣ ਜਾਣਗੇ ਵੀ ਫੈਸਟੀਵਲ ਸੀਜ਼ਨ ਨੂੰ ਕਹਿੰਦੇ ਕਮਾਈ ਦਾ ਸਾਧਨਾ ਜੇ ਤੁਸੀਂ ਕਿਸੇ ਦਾ ਕੋਈ ਮਲਾਵਟਾ ਨਹੀਂ ਚੀਜ਼ਾਂ ਵੇਚ ਕੇ ਜਾਂ ਕੋਈ ਹੋਰ ਨੁਕਸਾਨ ਕਰੋਗੇ ਤਾਂ ਕਿਤੇ ਨਾ ਕਿਤੇ ਆ ਕੇ ਹੋਗਾ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦਿਨ ਉਹ ਤੁਹਾਡੇ ਘਰੇ ਵੀ ਆ ਸਕਦਾ ਹੈ ਸਰ ਸਰ ਸੈਸ਼ਨ ਬੁਲਾ ਰਹੇ ਹੋ 24 ਤਰੀਕ ਨੂੰ ਵਿਸ਼ੇਸ਼ ਕਿਹਾ ਜਾ ਰਿਹਾ ਆਨੰਦਪੁਰ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾ ਸਕਦਾ ਕੋਈ ਪ੍ਰਪੋਜ਼ਲ ਹੈ ਜੀ ਹਜੀ ਕੈਬਨਿਟ ਹੋਊਗੀ ਕੈਬਨਿਟ ਦੇ ਵਿੱਚ ਬਿਜ਼ਨਸ ਡਿਸਾਈਡ ਕੀਤਾ ਜਾਂਦਾ ਮੈਂ ਪੱਲਾ ਮਾਨ ਸਾਹਿਬ ਦੇ ਦਿਲ ਚ ਹੈ ਜੀ ਇਹ ਗੱਲ ਨਹੀਂ ਜੀ ਦੇਖੋ ਗੱਲ ਇਹ ਹੈ ਜੋ ਕੈਬਨਿਟ ਡਿਸਾਈਡ ਕਰੂਗੀ ਉਹ ਵੀ ਵਾਚੇ ਕਰਨਗੇ ਮੇਰੇ ਦਿਲ ਚ ਹੋਣਾ ਨਾ ਹੋਣ ਨਾਲ ਨਹੀਂ ਚਾਹਦਾ ਇੱਕ ਕਲੈਕਟਿਵ ਡਿਸੀਜਨ ਉਹ ਮਤਲਬ ਜੇ ਆਪ ਸੈਸ਼ਨ ਨੂੰ ਲੈ ਕੇ ਸਿਕਿਉਰਟੀ ਨੂੰ ਐਡਾ ਹਾਂਜੀ ਬਿਲਕੁਲ ਬਿਲਕੁਲ ਜੀ ਇਹ ਬਾਜ਼ਾਰਾਂ ਦੇ ਵਿੱਚ ਕਿਉਂਕਿ ਭੀੜ ਭੜਾਕੇ ਦਾ ਮਾਹੌਲ ਹੈ ਤੇ ਕੁਝ ਸ਼ਰਾਪੀ ਅੰਸਰ ਇਹ ਇਹ ਜਿ ਮੌਕੇ ਦਾ ਜਿਹੜਾ ਉਹ ਫਾਇਦਾ ਉਠਾ ਕੇ ਕੋਈ ਸੈਬੋਟਾਜ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਰੌਲਾ ਪਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਪਰ ਪੰਜਾਬ ਪੁਲਿਸ ਜਿਹੜੀ ਸਖਸ਼ਮ ਕਾਬਿਲ ਹੈ ਤੇ ਅਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਅਸੀਂ ਸਿਕਿਉਰਿਟੀ ਦਾ ਜਿਹੜਾ ਇੰਤਜ਼ਾਮ ਹੈ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਰੱਖਿਆ ਜਾਊਗਾ ਤੇ ਬਾਕੀ ਸਾਰਿਆਂ ਨੂੰ ਮੈਂ ਇਹ ਹੀ ਬੇਨਤੀ ਕਰੂੰਗਾ ਕਿ हैव ए ਹੈਪੀ ਐਂਡ ਸੇਫ ਦੀਵਾਲੀ ਕਿਉਂਕਿ ਦੀਵਾਲੀ ਵਾਲੇ ਦਿਨ ਆਪਾਂ ਦੀਵਾਲੀ ਨੂੰ ਰੋਸ਼ਨੀ ਦਾ ਤਿਹਾਰ ਕਹਿੰਦੇ ਆ ਪਰ ਬਹੁਤ ਸਾਰੇ ਬੱਚੇ ਨੇ ਜਿਹੜੇ ਪੀਜੀਏ ਦੀ ਕੱਲੀ ਪੀਜੀਏ ਦੀ ਰੋਡ ਲਾਈਨੋਂ ਤਾਂ ਪਤਾ ਨਹੀਂ ਕਿੰਨੇ ਬੱਚੇ ਆਉਂਦੇ ਨੇ ਜਾਂ ਕਿੰਨੇ ਬੰਦੇ ਆਉਂਦੇ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਸਦਾ ਨਹੀਂ ਚਲੀ ਜਾਂਦੀ ਮਤਲਬ ਰੋਸ਼ਨੀ ਦੇ ਤਿਹਾਰ ਵਾਲੇ ਦਿਨ ਰੋਸ਼ਨੀ ਖਤਮ ਸੋ ਸੇਫ ਦੀਵਾਲੀ ਵੀ ਨਾਲ ਜ਼ਰੂਰੀ ਹੈ ਕਿ ਇਸ ਤਰ੍ਹਾਂ ਦੇ ਪਟਾਕੇ ਜਾਂ ਇਸ ਤਰ੍ਹਾਂ ਦਾ ਬਰੂਦ ਨਾ ਫੁਕਾਇਆ ਜਾਵੇ ਜਿਹਦੇ ਨਾਲ ਪੋਲੂਸ਼ਨ ਵੀ ਹੋਵੇ ਤੇ ਜਾਂ ਤੁਹਾਡੇ ਸਰੀਰ ਨੂੰ ਕੋਈ ਹਾਨ ਹੋਵੇ ਤੇ ਜਿਹੜੀ ਹੈ ਆਰਗੈਨਿਕ ਦੀਵਾਲੀ ਵੀ ਆਰਗੈਨਿਕ ਮਨਾ ਲਈਏ ਚਲੋ ਇੱਕ ਦੀਵਾ ਬੱਤੀ ਲਾ ਦਈਏ ਉਮੀਦ ਦੇ ਦੀਵੇ ਬੱਤੀ ਬਹੁਤ سارے ਘਰਾਂ ਦੇ ਵਿੱਚ ਉਦਾਸੀਆਂ ਵੀ ਛਾ ਗਈਆਂ ਪਿਛਲੇ ਦਿਨਾਂ ਚ ਸਾਡੇ ਜਿਸ ਤਰ੍ਹਾਂ ਤੁਸੀਂ ਸਵਾਲ ਪੁੱਛਿਆ ਪਹਿਲਾਂ ਉਹਨਾਂ ਦੀ ਤਾਂ ਸਾਰੀ ਉਮਰ ਲਈ ਦੀਵਾਲੀਆਂ ਜਿਹੜੀਆਂ ਉਹ ਖਤਮ ਹੋ ਗਈਆਂ ਸੋ ਸਾਨੂੰ ਉਹਨਾਂ ਦੇ ਆਪਣੇ ਪਿੰਡਾਂ ਦੇ ਵਿੱਚ ਭਾਈਚਾਰਾ ਅੱਜ ਵੀ ਦੇਖਣ ਨੂੰ ਮਿਲਦਾ ਕਿ ਕੋਈ ਡੱਬਲੂ ਪੁੱਤ ਦੀ ਮੌਤ ਹੋ ਜੇ ਤਾਂ ਸਾਰਾ ਪਿੰਡ ਦੀਵਾਲੀ ਨਹੀਂ ਤੇ कल भी मैं देखिया सारा पिंड उत्तर पौना पिंड जगरा ने उदास पिंड सारा सारा पिंड लोग आए थे तो खास तौर पर यहोजा पुत जो नाम रोशन करता होगा पिंड का जो पंजाबी मां बोली का एक हीरा ही अरदास कर सकते परमात्मा अपने चरना चाहते साहब विपक्ष लगातार आप निशाना है कि पंजाब में जो बाढ़ आई वो मैनमेड नहीं मान मेड डिजास्टर तो उत्तराखंड में किसने बनाई थी तो सुखू ने फिर क्यों नहीं रोका वहाँ तो कांग्रेस है जो हमारे यहाँ विपक्ष है जम्मू कश्मीर में आसाम में मध्य प्रदेश में तो ये मतलब वो तो सारे इकट्ठे हो के भगवान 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 ये ਉਹਨਾਂ ਦੀ ਬਹੁਤ ਬੁਖਲਾਹਟ ਹੈ ਤੇ ਉਹ ਇਸ ਤੋਂ ਪਹਿਲਾਂ ਜਦੋਂ ਇਹਨਾਂ ਨੇ ਸਰਕਾਰਾਂ 'ਚੋਂ ਦੋ ਹੜ੍ਹ ਨਹੀਂ ਆਏ ਅਸੀਂ ਤਾਂ ਹੁਣ ਇੱਕ ਦੋ ਦਿਨਾਂ ਦੇ ਵਿੱਚ ਗਰਦੌਰੀਆਂ ਸਾਡੇ ਕੋਲੇ ਆ ਗਈਆਂ ਅਸੈਸਮੈਂਟ ਚੱਲ ਰਹੀ ਹੈ ਅੱਜ ਤਾਂ 22000 ਰੁਪਏ ਪਰ ਏਕੜ ਮੁਆਵਜ਼ਾ ਦੇਣ ਲੱਗਿਆਂ ਔਰ ਇਸ ਤੋਂ ਪਹਿਲਾਂ ਕਦੇ 20000 ਰੁਪਏ ਦੇਸ਼ ਚਾਜੀ ਤੱਕ ਕਿਸੇ ਨੂੰ ਨਹੀਂ ਦਿੱਤਾ ਨਹੀਂ ਠੀਕ ਹੈ ਨਾ ਔਰ ਜਿੰਨਾ ਵੀ ਹੋ ਸਕੇ ਆ ਅਸੀਂ ਉਹ ਜਿੰਦਗੀ ਜਿਹੜੀ ਹੈ ਹਰ ਪੀੜਤਾ ਦੀ ਪਾਰਟੀ ਦੇ ਲਈਉਣ ਦੀ ਕੋਸ਼ਿਸ਼ ਕਰਾਂਗੇ ਬਾਕੀ ਇਹਨਾਂ ਤੇ ਜਿਆਦਾ ਨਾ ਜਾਇਆ ਕਰੋ ਇਹਨਾਂ ਨੂੰ ਤਾਂ ਵਿਰੋਧ ਕਰਨ ਵਾਸਤੇ ਵਿਰੋਧ ਕਰਨਾ ਹੁੰਦਾ ਤਾਂ ਹਰ ਗੱਲ ਤੇ ਮਤਲਬ ਮੇਰਾ ਨਾਮ ਲੈ ਕੇ ਬੋਲਦੇ ਰਹਿੰਦੇ ਆ ਕੁਝ ਨਾ ਕੁਝ ਪਰ ਲੋਕਾਂ ਨੂੰ ਸਾਰਾ ਪਤਾ ਨਹੀਂ ਪੱਪੀ ਕੇਂਦਰ ਹੱਥ ਪੱਲਾ ਫੜਾਉਣ ਲਈ ਤਿਆਰ ਨਹੀਂ ਹੋ ਪਾ ਰਹੇ ਤੇ ਜਿਹੜੀ 60000 ਤੋਂ ਉੱਪਰ ਦੀ ਰਕਮ ਬਾਰ-ਬਾਰ ਤੁਸੀਂ ਕਹਿੰਦੇ ਹੋ ਉਸੂ ਲੈ ਕੇ ਕੋਈ ਵੋਟ ਜਾਣ ਦਾ ਅਸੀਂ ਸਾਰਾ ਕੁਝ ਉਹਨਾਂ ਨੂੰ ਭੇਜਤਾ ਜੀ ਡੀਟੇਲ ਭੇਜਤੀ ਕਿ ਆ ਨੁਕਸਾਨ ਹੋਇਆ ਬਾਕੀ ਹੁਣ ਉਹਨਾਂ ਦੀ ਮਰਜ਼ੀ ਹੈ ਜੇ ਉਹ 1600 ਕਰੋੜ ਨੂੰ ਇਹ ਸਮਝਦੇ ਨੇ ਕਿ ਜਿਹੜਾ ਸਕੀਮਾ ਸਾਡੇ ਕੋਲ ਵੈਸੇ ਵੀ ਪੈਸਾ ਆਉਣਾ ਸੀ ਵੈਸੇ ਵੀ ਆਉਣਾ ਸੀ ਹੜਨਾ ਉਹਨਾਂ ਨੂੰ ਵੀ ਕਹੀ ਜਾਂਦੇ ਨੇ 1600 ਕਰੋੜ ਚੋਂ ਕੱਟ ਲਓ ਇਹ ਤੁਹਾਡੇ 1600 ਕਰੋੜ ਚੋਂ ਸਾਰੇ ਸੋ ਇੱਥੋਂ ਜੇ ਡੀਸੇਲਟਿੰਗ ਦਾ ਵੀ ਮਨਾਂ ਕਰ ਦੇਣੇ ਇੱਥੋਂ ਤਾਂ ਇਹ ਸਿੱਧ ਹੁੰਦਾ ਕਿ ਪੰਜਾਬ ਨੂੰ ਜਿਹੜਾ ਕੋਈ ਸਜ਼ਾ ਦੇ ਰਹੇ ਨੇ ਜਾਂ ਪੰਜਾਬ ਪ੍ਰਤੀ ਕੋਈ ਨਫ਼ਰਤ ਰੱਖੀ ਹੋਈ ਹੈ ਉਹਨਾਂ ਦੇ ਦਿਲ 'ਚ ਕਿ ਇਹਨਾਂ ਨੂੰ ਇਦਾਂ ਹੀ ਕਿਸਮਤ 'ਚ ਛੱਡ ਦਿਓ ਪਰ ਪੰਜਾਬੀ ਆ ਅੱਜ ਤਾਂ ਤੁਰਕੀ ਜਾ ਕੇ ਲੰਗਰ ਲਾ ਲੈਣੇ ਆ ਅੱਜ ਤਾਂ ਭੁੱਜ ਜਾ ਕੇ ਲੰਗਰ ਲਾ ਲੈਨੇ ਦੁਨੀਆਂ ਚ ਕਿਤੇ ਵੀ ਹੌਫਤਾ ਆਵੇ ਪੰਜਾਬੀ ਪਹਿਲਾਂ ਜਿਹੜੇ ਸਹਾਇਤਾ ਵਾਸਤੇ ਹੱਥ ਵਧਾਉਂਦੇ ਇਹ ਤਾਂ ਸਾਡੇ ਆਪਣੇ ਤੇ ਸੰਘਟਾਇਆ ਸੋ ਅਸੀਂ ਸਰਕਾਰ ਵੱਲੋਂ ਰੀਹੈਬਿੰਗ ਦੈਨ ਰੀਸਟਰਕਚਿੰਗ ਤੇ ਜਿੰਨਾ ਵੀ ਪੁਨਰਵਾਸ ਵਾਸਤੇ ਅਸੀਂ ਕੰਮ ਕਰਨਾ ਔਰ ਬੜੀ ਜਲਦੀ ਜ਼ਿੰਦਗੀ ਜਿਹੜੀ ਹੈ ਪੰਜਾਬੀਆਂ ਦੀ ਪਟੜੀ ਗਿਆ ਸੋ 24 ਅਕਤੂਬਰ ਨੂੰ ਰਾਜ ਸਭਾ ਮੈਂਬਰ ਦੇ ਲਈ voting ਹੋਏਗੀ ਜਿਸ ਦੇ ਲਈ ਆਮ ਆਦਮੀ ਪਾਰਟੀ ਨੇ ਅਰਜਿੰਦਰ ਗੁਪਤਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ ਤੇ 24 ਸ਼ਾਮ ਤੱਕ ਹੀ ਇਹਦੇ ਨਤੀਜੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਲਾਨ ਦਿੱਤੇ ਜਾਣਗੇ ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਤੱਕ ਕਿ ਚੌਥੇ ਕਾਰੋਬਾਰੀ ਨੇ ਜਿਨ੍ਹਾਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਗਿਆ ਇਸ ਤੋਂ ਪਹਿਲਾਂ ਤਿੰਨ ਹੋਰ ਰਾਜ ਸਭਾ ਮੈਂਬਰ ਨੇ ਜਿਹੜੇ ਉਹਨਾਂ ਨੂੰ ਭੇਜਿਆ ਗਿਆ ਰਾਜ ਸਭਾ ਦੇ ਵਿੱਚ ਤੇ ਇਸ ਦੇ ਨਾਲ ਵੀ ਕਈ ਤਰ੍ਹਾਂ ਦੀਆਂ ਸੰਭਾਵਨਾਵਾਂ ਜੁੜ ਜਾਂਦੀਆਂ ਨੇ ਕਿ ਕਾਰੋਬਾਰੀਆਂ ਨੂੰ ਰਾਜ ਸਭਾ ਭੇਜਿਆ ਜਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਕਾਰੋਬਾਰੀ ਰਾਜਸੀ ਪੱਧਰ ਤੋਂ ਪੰਜਾਬ ਦੇ ਵਿੱਚ ਹੋਰ ਉਦਯੋਗ ਲੈ ਕੇ ਆਉਣ ਦੀ ਕੁਝ ਨਾ ਕੁਝ ਕੋਸ਼ਿਸ਼ ਕਰਨਗੇ ਜਾਂ ਨਹੀਂ ਇਹ ਸਮਾਂ ਦੱਸੇਗਾ ਪਰ ਇਹਨਾਂ ਉੱਗੇ ਕਾਰੋਬਾਰੀਆਂ ਤੇ ਨਿਗਾਹ ਜਿਹੜੀ ਉਹ ਪੂਰੇ ਪੰਜਾਬ ਦੀ ਇਸ ਸਮੇਂ ਟਿਕੀ ਹੋਈ ਹੈ ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ ਰੋਕੂ ਅਤੇ ਐਮਾਜ਼ਾਨ ਫਾਇਰ ਟੀਵੀ ਤੇ ਜਾ ਐਪਲ ਟੀਵੀ ਤੇ ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ